ਮੇਰੀ ਵੀਡੀਓ ਦੇਖਣ ਤੇ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਤੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੈਂ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਉਸ ਦਾ ਸਿਰਲੇਖ ਹੈ ਮਾਂ ਦੀ ਚੁੱਪ। ਮਾਂ ਦੀ ਚੁੱਪ ਉਦੋਂ ਸ਼ੁਰੂ ਨਹੀਂ ਹੁੰਦੀ ਜਦ ਉਹ ਬੁੱਢੀ ਹੋ ਜਾਂਦੀ ਹੈ। ਮਾਂ ਦੀ ਚੁੱਪ ਤਾਂ ਉਦੋਂ ਪੈਦਾ ਹੁੰਦੀ ਹੈ ਜਦ ਉਹ ਜਵਾਨ ਹੁੰਦੀ ਹੈ, ਪਰ ਹਾਲਾਤ ਉਸ ਨੂੰ ਬੋਲਣ ਨਹੀਂ ਦਿੰਦੇ। ਮੇਰੀ ਅੱਜ ਦੀ ਕਹਾਣੀ ਵੀ ਉੱਥੋਂ ਹੀ ਸ਼ੁਰੂ ਹੁੰਦੀ ਹੈ। ਮੇਰਾ ਪੁੱਤ ਉਦੋਂ ਬਹੁਤ ਛੋਟਾ ਸੀ। ਨਾ ਉਸ ਨੂੰ ਦੁਨੀਆ ਦੀ ਸਮਝ ਸੀ ਤੇ ਨਾ ਮੇਰੀ ਕਿਸਮਤ ਬਾਰੇ ਕੁਝ ਪਤਾ ਸੀ। ਉਸਦੇ ਪਿਓ ਦੀ ਅਚਾਨਕ ਮੌਤ ਹੋ ਗਈ ਸੀ। ਕੋਈ ਬਿਮਾਰੀ ਨਹੀਂ ਸੀ, ਕੋਈ ਚੇਤਾਵਨੀ ਨਹੀਂ ਸੀ, ਕੋਈ ਪ੍ਰੋਬਲਮ ਨਹੀਂ ਸੀ। ਇੱਕ ਦਿਨ ਸਵੇਰ ਨੂੰ ਉਹ ਕੰਮ ਤੇ ਗਿਆ ਤੇ ਸ਼ਾਮ ਨੂੰ ਲਾਸ਼ ਬਣ ਕੇ ਵਾਪਸ ਆਇਆ। ਉਸ ਦਿਨ ਘਰ ਵਿੱਚ ਰੋਣਾ ਸੀ, ਪਰ ਮੇਰੇ ਅੰਦਰ ਕੁਝ ਹੋਰ ਹੀ ਟੁੱਟ ਗਿਆ। ਮੈਂ ਰੋਈ ਨਹੀਂ, ਕਿਉਂਕਿ ਮੇਰੇ ਕੋਲ ਰੋਣ ਦਾ ਹੱਕ ਨਹੀਂ ਸੀ। ਮੇਰੇ ਕੋਲ ਮੇਰੀ ਗੋਦੀ ਵਿੱਚ ਇੱਕ ਛੋਟਾ ਜਿਹਾ ਬੱਚਾ ਸੀ, ਜੋ ਮੇਰੀ ਗੋਦ ਵਿੱਚ ਡਰਿਆ ਹੋਇਆ ਬੈਠਾ ਸੀ ਤੇ ਉਹ ਮੈਨੂੰ ਪੁੱਛਦਾ ਰਿਹਾ, ਮਾਂ, ਪਾਪਾ ਕਦੋਂ ਆਉਣਗੇ? ਮੈਂ ਹੁਣ ਉਹਨੂੰ ਕੀ ਦੱਸਦੀ? ਮੈਂ ਸਿਰਫ ਉਸਨੂੰ ਛਾਤੀ ਨਾਲ ਲਾ ਲਿਆ ਅਤੇ ਚੁੱਪ ਰਹੀ। ਉਸ ਦਿਨ ਤੋਂ ਮੈਂ ਮਾਂ ਵੀ ਸੀ ਅਤੇ ਬਾਪ ਵੀ। ਸਵੇਰੇ ਕੰਮ, ਸ਼ਾਮ ਨੂੰ ਘਰ, ਰਾਤ ਨੂੰ ਸਿਲਾਈ, ਕਦੇ ਕਿਸੇ ਦੇ ਘਰ ਭਾਂਡੇ ਮਾਂਜਣੇ, ਕਦੇ ਕਿਤੇ ਹੋਰ ਕੰਮ ਕਰਨਾ। ਲੋਕ ਕਹਿੰਦੇ ਸਨ, ਇੱਕ ਔਰਤ ਇੱਕ ਬੱਚੇ ਨੂੰ ਕਿਵੇਂ ਪਾਲ ਲਵੇਗੀ? ਪਰ ਮੈਂ ਕੁਝ ਨਹੀਂ ਕਿਹਾ। ਮੈਂ ਚੁੱਪ ਰਹੀ, ਕਿਉਂਕਿ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੇਰੀ ਤਾਂ ਬਸ ਜ਼ਿੰਮੇਵਾਰੀ ਸੀ ਆਪਣੇ ਬੱਚੇ ਲਈ। ਦਿਨ ਰਾਤ ਸਖਤ ਮਿਹਨਤ ਕਰਦੇ ਕਰਦੇ ਹੌਲੀ ਹੌਲੀ ਸਮਾਂ ਲੰਘਦਾ ਗਿਆ। ਸਾਲ ਵੀ ਲੰਘਦੇ ਗਏ ਤੇ ਮੇਰਾ ਪੁੱਤ ਹੌਲੀ ਹੌਲੀ ਵੱਡਾ ਹੁੰਦਾ ਗਿਆ। ਮੈਂ ਉਸਦੀ ਹਰ ਕਮੀ, ਹਰ ਜ਼ਰੂਰਤ ਆਪਣੇ ਸਿਰ ਲੈ ਲਈ। ਜੇ ਉਹਦੀ ਜੁੱਤੀ ਟੁੱਟ ਜਾਂਦੀ ਤਾਂ ਮੈਂ ਆਪ ਟੁੱਟੀ ਜੁੱਤੀ ਚੱਪਲ ਨਾਲ ਟਾਈਮ ਪਾਸ ਕਰਦੀ ਤੇ ਉਹਨੂੰ ਨਵੀਂ ਜੁੱਤੀ ਲੈ ਕੇ ਦਿੰਦੀ। ਜੇ ਕਦੇ ਫੀਸ ਘੱਟ ਗਈ ਤਾਂ ਮੈਂ ਆਪਣੇ ਕੰਗਣ ਵੇਚ ਦਿੱਤੇ। ਉਹ ਕਦੇ ਨਹੀਂ ਜਾਣਦਾ ਸੀ ਕਿ ਮੈਂ ਕੀ ਕੁਝ ਛੱਡਿਆ, ਕੀ ਕੁਝ ਸਹਿੰਦੇ ਸਹਿੰਦੇ ਸਮਾਂ ਕੱਟ ਰਹੀ ਹਾਂ। ਮਾਂ ਕਦੇ ਹਿਸਾਬ ਨਹੀਂ ਰੱਖਦੀ।
ਰਾਤ ਨੂੰ ਜਦੋਂ ਉਹ ਸੌ ਜਾਂਦਾ, ਮੈਂ ਉਸਦਾ ਮੂੰਹ ਤੱਕਦੀ ਰਹਿੰਦੀ। ਮੈਨੂੰ ਲੱਗਦਾ ਸੀ, ਇਹੀ ਮੇਰੀ ਸਾਰੀ ਦੁਨੀਆ ਹੈ। ਸਕੂਲ, ਫਿਰ ਕਾਲਜ। ਪੁੱਤ ਸਮਝਦਾਰ ਸੀ, ਮਿਹਨਤੀ ਸੀ। ਲੋਕ ਕਹਿੰਦੇ ਸੀ, ਤੇਰਾ ਮੁੰਡਾ ਬਹੁਤ ਹੀ ਕਾਬਲ ਹੈ, ਬੜਾ ਮਿਹਨਤੀ ਹੈ। ਤੇਰਾ ਮੁੰਡਾ ਜ਼ਰੂਰ ਤੇਰਾ ਨਾਮ ਇੱਕ ਦਿਨ ਰੋਸ਼ਨ ਕਰੇਗਾ। ਮੈਂ ਅੰਦਰੋਂ ਮੁਸਕਰਾਉਂਦੀ, ਪਰ ਮੂੰਹੋਂ ਕੁਝ ਨਹੀਂ ਕਹਿੰਦੀ ਸੀ। ਮਾਂ ਸ਼ਾਬਾਸ਼ੀ ਵੀ ਚੁੱਪ ਵਿੱਚ ਦਿੰਦੀ ਹੈ। ਫਿਰ ਉਸਦੀ ਨੌਕਰੀ ਲੱਗੀ। ਉਸ ਦਿਨ ਮੈਂ ਪਹਿਲੀ ਵਾਰ ਰੱਬ ਅੱਗੇ ਹੱਥ ਜੋੜੇ। ਮੈਂ ਸੋਚਿਆ, ਹੁਣ ਮੁਸ਼ਕਲ ਦਿਨ ਮੁੱਕ ਗਏ। ਮੈਂ ਨਹੀਂ ਜਾਣਦੀ ਸੀ ਕਿ ਜ਼ਿੰਦਗੀ ਨਵੇਂ ਰੰਗ ਹੌਲੀ-ਹੌਲੀ ਦਿਖਾਉਂਦੀ ਹੈ। ਹੁਣ ਮੇਰਾ ਪੁੱਤ ਜਵਾਨ ਹੋ ਗਿਆ। ਉਸਦੇ ਵਿਆਹ ਦੀ ਗੱਲ ਚੱਲ ਪਈ। ਮੈਂ ਡਰ ਗਈ ਸੀ, ਕਿਉਂਕਿ ਮੈਂ ਜਾਣਦੀ ਹਾਂ, ਵਿਆਹ ਸਿਰਫ਼ ਖੁਸ਼ੀ ਨਹੀਂ, ਬਦਲਾਵ ਵੀ ਹੁੰਦਾ ਹੈ। ਪਰ ਮੈਂ ਚੁੱਪ ਰਹੀ। ਮੈਂ ਉਸਦੀ ਖੁਸ਼ੀ ਆਪਣੀ ਚੁੱਪ ਵਿੱਚ ਲੁਕਾ ਲਈ। ਫਿਰ ਨੂੰਹ ਘਰ ਆਈ। ਘਰ ਫਿਰ ਭਰ ਗਿਆ। ਹੱਸਣ ਦੀਆਂ ਆਵਾਜ਼ਾਂ, ਨਵੇਂ ਸੁਪਨੇ। ਵਧੀਆ ਟਾਈਮ ਲੰਘ ਰਿਹਾ ਸੀ। ਮੈਂ ਸੋਚਿਆ, ਹੁਣ ਮੇਰੀ ਕਹਾਣੀ ਸ਼ਾਇਦ ਇੱਥੇ ਮੁੱਕ ਜਾਵੇਗੀ। ਪਰ ਅਸਲ ਕਹਾਣੀ ਹੁਣ ਸ਼ੁਰੂ ਹੋਣੀ ਸੀ। ਨੂੰਹ ਦੇ ਘਰ ਵਿੱਚ ਆਉਣ ਤੋਂ ਬਾਅਦ ਘਰ ਸੱਚਮੁੱਚ ਬਦਲ ਗਿਆ। ਸ਼ੁਰੂ-ਸ਼ੁਰੂ ਵਿੱਚ ਮੈਂ ਬਹੁਤ ਖੁਸ਼ ਸੀ। ਮੈਂ ਉਸਨੂੰ ਹਰ ਗੱਲ ਸਿਖਾਉਂਦੀ, ਘਰ ਕਿਵੇਂ ਸੰਭਾਲਣਾ ਹੈ, ਰਸੋਈ ਦੇ ਕੰਮ, ਘਰ ਦੇ ਰੀਤੀ-ਰਿਵਾਜ। ਉਹ ਸਭ ਕੁਝ ਸੁਣਦੀ ਸੀ, ਮੁਸਕਰਾਉਂਦੀ ਵੀ ਸੀ, ਪਰ ਅੱਖਾਂ ਵਿੱਚ ਇੱਕ ਹੱਦ ਸੀ। ਮੈਂ ਉਸ ਦੀ ਹੱਦ ਨੂੰ ਉਦੋਂ ਨਹੀਂ ਸਮਝੀ। ਫਿਰ ਪੁੱਤ ਦਫ਼ਤਰ ਜਾਣ ਲੱਗ ਗਿਆ। ਘਰ ਦੇ ਛੋਟੇ-ਛੋਟੇ ਫੈਸਲੇ ਹੌਲੀ-ਹੌਲੀ ਮੇਰੇ ਹੱਥੋਂ ਨਿਕਲਣ ਲੱਗੇ। ਕਿਹੜੀ ਦਾਲ ਬਣੇਗੀ, ਕਦੋਂ ਸਫਾਈ ਹੋਏਗੀ, ਕੌਣ ਕਿੱਥੇ ਜਾਏਗਾ, ਹੁਣ ਪੁੱਛਿਆ ਨਹੀਂ ਜਾਂਦਾ ਸੀ, ਸਿਰਫ਼ ਦੱਸਿਆ ਜਾਂਦਾ ਸੀ। ਮੈਂ ਕੁਝ ਨਹੀਂ ਕਹਿੰਦੀ। ਮੈਂ ਸੋਚਦੀ, ਉਸਦੇ ਲਈ ਨਵਾਂ ਘਰ ਹੈ ਤੇ ਉਹ ਨਵੀਂ ਸੋਚ ਵਾਲੀ ਕੁੜੀ ਹੈ। ਸਾਲ ਲੰਘ ਗਿਆ। ਫਿਰ ਬੱਚਾ ਵੀ ਹੋ ਗਿਆ। ਉਸ ਦਿਨ ਮੈਂ ਫੇਰ ਜਿਉਂਦੀ ਹੋ ਗਈ। ਮੈਂ ਹੁਣ ਦਾਦੀ ਬਣ ਗਈ। ਮੈਂ ਫੇਰ ਰਾਤਾਂ ਨੂੰ ਜਾਗਣ ਲੱਗੀ, ਬੱਚੇ ਨੂੰ ਚੁੱਕਦੀ। ਨੂੰਹ ਥੱਕੀ ਹੁੰਦੀ ਸੀ, ਮੈਂ ਬਿਨਾਂ ਕਹੇ ਸਾਰਾ ਕੰਮ ਕਰ ਲੈਂਦੀ।
ਪਰ ਹੁਣ ਮਾਂ ਨਹੀਂ, ਮੈਂ ਦਾਦੀ ਸੀ। ਮੇਰੀ ਸਲਾਹ ਹੁਣ ਪੁਰਾਣੀ ਕਹੀ ਜਾਣ ਲੱਗੀ। ਮਾਂ ਜੀ, ਹੁਣ ਡਾਕਟਰ ਕੁਝ ਹੋਰ ਕਹਿੰਦੇ ਨੇ। ਮਾਂ ਜੀ, ਅੱਜ ਕੱਲ੍ਹ ਇੰਝ ਨਹੀਂ ਹੁੰਦਾ, ਤੁਹਾਡੇ ਸਮੇਂ ਅਲੱਗ ਟਾਈਮ ਸੀ। ਮੈਂ ਸਿਰ ਹਿਲਾ ਦਿੰਦੀ, ਚੁੱਪ ਰਹਿੰਦੀ। ਬੱਚਾ ਵੱਡਾ ਹੋਣ ਲੱਗਿਆ। ਉਸਨੇ ਮੈਨੂੰ ਦਾਦੀ ਕਹਿਣਾ ਸਿੱਖਿਆ। ਉਹ ਇਕੱਲਾ ਰਿਸ਼ਤਾ ਸੀ ਜਿੱਥੇ ਮੈਂ ਅਜੇ ਵੀ ਜ਼ਰੂਰੀ ਸੀ। ਪੁੱਤ ਹੁਣ ਘੱਟ ਬੋਲਦਾ ਸੀ। ਉਹ ਨੂੰਹ ਦੀ ਗੱਲ ਜ਼ਿਆਦਾ ਸੁਣਦਾ ਸੀ, ਮੈਂ ਇਹ ਸਮਝਦੀ ਸੀ। ਕਦੇ-ਕਦੇ ਮੇਰੇ ਦਿਲ ਵਿੱਚ ਗੱਲ ਆਉਂਦੀ, ਕੀ ਇਹ ਉਹੀ ਪੁੱਤ ਹੈ ਜਿਸ ਨੂੰ ਮੈਂ ਉਂਗਲ ਫੜ ਕੇ ਤੁਰਨਾ ਸਿਖਾਇਆ ਸੀ? ਪਰ ਮੈਂ ਉਹ ਗੱਲ ਅੰਦਰ ਹੀ ਰੱਖੀ। ਕਈ ਸਾਲ ਹੋਰ ਲੰਘ ਗਏ। ਘਰ ਵਿੱਚ ਪੈਸੇ ਆਉਂਦੇ, ਪਰ ਹਿਸਾਬ ਮੇਰੇ ਕੋਲ ਨਹੀਂ ਸੀ। ਲੋਕਰ ਦੀ ਚਾਬੀ ਹੁਣ ਮੇਰੇ ਹੱਥ ਵਿੱਚ ਨਹੀਂ ਹੁੰਦੀ ਸੀ। ਮੈਂ ਸੋਚਿਆ, ਚਲੋ ਕੋਈ ਗੱਲ ਨਹੀਂ, ਮੈਂ ਮਾਂ ਹਾਂ, ਮੈਨੂੰ ਕੀ ਲੋੜ। ਫਿਰ ਇੱਕ ਦਿਨ ਇੱਕ ਛੋਟੀ ਜਿਹੀ ਗੱਲ ਹੋਈ। ਲੋਕਰ ਖੁੱਲ੍ਹਿਆ, ਉਸ ਵਿੱਚ ਕੁਝ ਪੈਸੇ ਘੱਟ ਸਨ। ਨੂੰਹ ਦੀ ਨਜ਼ਰ ਮੇਰੇ ਵੱਲ ਗਈ। ਕੁਝ ਨਹੀਂ ਕਿਹਾ, ਪਰ ਸਭ ਕੁਝ ਕਹਿ ਦਿੱਤਾ। ਪੁੱਤ ਚੁੱਪ ਸੀ। ਉਸ ਪਲ ਮੈਂ ਸਾਲਾਂ ਪਿੱਛੇ ਚਲੀ ਗਈ। ਉਹ ਸਾਰੀਆਂ ਰਾਤਾਂ, ਉਹ ਸਾਰੀ ਮਿਹਨਤ, ਉਹ ਸਾਰੀ ਚੁੱਪ। ਮੈਂ ਕਹਿ ਸਕਦੀ ਸੀ, ਮੈਂ ਨਹੀਂ ਲਏ, ਪਰ ਮੇਰੀ ਆਵਾਜ਼ ਬਾਹਰ ਨਹੀਂ ਆਈ। ਮੈਂ ਸੋਚਿਆ, ਜੇ ਮੈਂ ਬੋਲੀ, ਘਰ ਵਿੱਚ ਅੱਗ ਲੱਗ ਜਾਵੇਗੀ। ਇਸ ਲਈ ਮੈਂ ਚੁੱਪ ਰਹੀ। ਉਹ ਚੁੱਪ ਇੱਕ ਦਿਨ ਦੀ ਨਹੀਂ ਸੀ, ਉਹ ਸਾਲਾਂ ਦੀ ਆਦਤ ਸੀ। ਉਸ ਤੋਂ ਬਾਅਦ ਘਰ ਦਾ ਮਾਹੌਲ ਠੰਡਾ ਹੋ ਗਿਆ। ਨੂੰਹ ਹੁਣ ਘੱਟ ਬੋਲਦੀ, ਪੁੱਤਰ ਨਜ਼ਰ ਮਿਲਾਉਂਦਾ ਹੀ ਨਹੀਂ ਸੀ। ਬੱਚਾ ਮੇਰੇ ਕੋਲ ਆ ਕੇ ਬੈਠਦਾ, ਮੈਂ ਉਸਨੂੰ ਸਹਿਲਾ ਦਿੰਦੀ, ਉਸਨੂੰ ਖਿਡਾ ਲੈਂਦੀ। ਉਹ ਨਹੀਂ ਜਾਣਦਾ ਸੀ ਉਸਦੀ ਦਾਦੀ ਅੰਦਰੋਂ ਟੁੱਟ ਰਹੀ ਹੈ। ਰਾਤਾਂ ਨੂੰ ਮੈਂ ਜਾਗਦੀ ਛੱਤ ਵੱਲ ਤੱਕਦੀ ਰਹਿੰਦੀ, ਸੋਚਦੀ ਕਿ ਮੇਰੀ ਚੁੱਪ ਸਹੀ ਸੀ। ਪਰ ਮਾਂ ਅਕਸਰ ਸਹੀ ਹੋ ਕੇ ਵੀ ਚੁੱਪ ਰਹਿੰਦੀ ਹੈ।
ਦੋਸਤੋ, ਕਹਾਣੀ ਦਾ ਅਗਲਾ ਭਾਗ ਸੁਣਾਉਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਇਸ ਟਾਈਮ ਜਾਪਾਨ ਵਿੱਚ ਹਾਂ ਅਤੇ ਇੱਥੇ ਹੀ ਬੈਠੀ ਮੈਂ ਇਹ ਕਹਾਣੀ ਰਿਕਾਰਡ ਕਰ ਰਹੀ ਹਾਂ। ਅਤੇ ਤੁਸੀਂ ਵੀ ਦੱਸਣਾ, ਤੁਸੀਂ ਭਾਰਤ ਦੇ ਕਿਸ ਹਿੱਸੇ ਤੋਂ ਜਾਂ ਦੁਨੀਆ ਦੇ ਕਿਸ ਹਿੱਸੇ ਤੋਂ ਮੇਰੀ ਇਹ ਸਟੋਰੀ ਸੁਣ ਰਹੇ ਹੋ। ਜੇ ਤੁਹਾਨੂੰ ਸਟੋਰੀ ਚੰਗੀ ਲੱਗ ਰਹੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਤਾਂ ਕਿ ਮੈਂ ਅੱਗੇ ਤੋਂ ਵੀ ਇਸੇ ਤਰ੍ਹਾਂ ਕਹਾਣੀਆਂ ਸੁਣਾਉਂਦੀ ਰਵਾਂ। ਕੁਝ ਰਿਸ਼ਤੇ ਟੁੱਟਣ ਤੋਂ ਪਹਿਲਾਂ ਚੁੱਪ ਹੋ ਜਾਂਦੇ ਨੇ ਅਤੇ ਜਦੋਂ ਮਾਂ ਚੁੱਪ ਹੋ ਜਾਵੇ, ਉਸ ਦਿਨ ਘਰ ਵਿੱਚ ਆਵਾਜ਼ਾਂ ਤਾਂ ਹੁੰਦੀਆਂ ਨੇ, ਪਰ ਆਪਣਾਪਣ ਨਹੀਂ। ਸੱਚ ਹਮੇਸ਼ਾ ਅਚਾਨਕ ਨਹੀਂ ਆਉਂਦਾ, ਕਦੇ-ਕਦੇ ਉਹ ਹੌਲੀ-ਹੌਲੀ ਘਰ ਵਿੱਚ ਦਾਖਲ ਹੁੰਦਾ ਹੈ। ਉਸ ਦਿਨ ਵੀ ਕੋਈ ਚੀਕ ਚਿੱਲਾਹਟ ਤਾਂ ਨਹੀਂ ਸੀ, ਕੋਈ ਲੜਾਈ ਨਹੀਂ ਸੀ, ਸਿਰਫ ਇੱਕ ਛੋਟਾ ਜਿਹਾ ਕਾਗਜ਼ ਸੀ, ਨੂੰਹ ਦੇ ਬੈਗ ਵਿੱਚ ਰੱਖਿਆ ਹੋਇਆ। ਇਸ ਕਾਗਜ਼ ਵਿੱਚ ਪੈਸਿਆਂ ਦਾ ਹਿਸਾਬ ਸੀ, ਉਹੀ ਪੈਸੇ ਜੋ ਮੈਨੂੰ ਕਾਫੀ ਟਾਈਮ ਤੱਕ ਦੋਸ਼ੀ ਬਣਾਉਂਦੇ ਰਹੇ ਸੀ। ਪੁੱਤ ਨੇ ਉਹ ਕਾਗਜ਼ ਪੜ੍ਹਿਆ, ਫਿਰ ਉਸਨੇ ਆਪਣੀ ਪਤਨੀ ਦੇ ਮੂੰਹ ਵੱਲ ਦੇਖਿਆ। ਹੁਣ ਘਰ ਵਿੱਚ ਸੰਨਾਟਾ ਛਾ ਗਿਆ। ਨੂੰਹ ਕੁਝ ਨਹੀਂ ਬੋਲੀ, ਉਸ ਦੀਆਂ ਅੱਖਾਂ ਹੇਠਾਂ ਸਨ। ਮੇਰਾ ਪੁੱਤ ਹੌਲੀ-ਹੌਲੀ ਮੇਰੇ ਕੋਲ ਆਇਆ। ਉਸ ਦੀ ਆਵਾਜ਼ ਕੰਬ ਰਹੀ ਸੀ। ਮੇਰੇ ਕੋਲ ਆ ਕੇ ਉਸਨੇ ਮੇਰੀ ਗੋਦੀ ਵਿੱਚ ਸਿਰ ਰੱਖਿਆ ਤੇ ਕਹਿਣ ਲੱਗਿਆ, ਮਾਂ, ਮੈਨੂੰ ਮਾਫ਼ ਕਰ ਦੇ। ਮੈਂ ਉਸਨੂੰ ਵੇਖਿਆ, ਉਹ ਪੁੱਤ ਜਿਸ ਲਈ ਮੈਂ ਸਾਰੀ ਜ਼ਿੰਦਗੀ ਚੁੱਪ ਰਹੀ। ਮੈਂ ਕੁਝ ਨਹੀਂ ਕਿਹਾ, ਕਿਉਂਕਿ ਕੁਝ ਗੱਲਾਂ ਦੇਰ ਨਾਲ ਸਮਝ ਆਉਂਦੀਆਂ ਨੇ, ਪਰ ਕੁਝ ਮਾਫ਼ੀਆਂ ਵੀ ਦੇਰ ਨਾਲ ਆਉਂਦੀਆਂ ਨੇ। ਮੈਂ ਉਸਨੂੰ ਸਿਰਫ ਇੰਨਾ ਕਿਹਾ, ਪੁੱਤ, ਮਾਂ ਤਾਂ ਹਮੇਸ਼ਾ ਹੀ ਮਾਫ਼ ਕਰ ਦਿੰਦੀ ਹੈ, ਪਰ ਜੋ ਦਿਲ ਸਾਲਾਂ ਤੱਕ ਟੁੱਟਦਾ ਰਹੇ, ਉਹ ਇੱਕ ਦਿਨ ਚੁੱਪ ਹੋ ਜਾਂਦਾ ਹੈ। ਉਸ ਦਿਨ ਤੋਂ ਬਾਅਦ ਘਰ ਤਾਂ ਠੀਕ ਹੋ ਗਿਆ, ਨੂੰਹ ਵੀ ਸਾਵਧਾਨ ਹੋ ਗਈ, ਪੁੱਤ ਹੁਣ ਧਿਆਨ ਦੇਣ ਲੱਗ ਗਿਆ। ਪਰ ਮੈਂ ਹੁਣ ਉਹ ਨਹੀਂ ਰਹੀ ਜੋ ਪਹਿਲਾਂ ਸੀ। ਮੈਂ ਹੁਣ ਥੱਕ ਗਈ ਸੀ। ਸਵੇਰ ਹੁੰਦੀ, ਮੈਂ ਉੱਠਦੀ, ਚਾਹ ਬਣਾਉਂਦੀ, ਫਿਰ ਖਿੜਕੀ ਕੋਲ ਬੈਠ ਜਾਂਦੀ। ਬੱਚਾ ਹੁਣ ਵੱਡਾ ਹੋ ਰਿਹਾ ਸੀ। ਉਹ ਸਕੂਲ ਜਾਂਦਾ, ਮੇਰੇ ਕੋਲ ਆ ਕੇ ਕਹਿੰਦਾ, ਦਾਦੀ, ਅੱਜ ਤੁਸੀਂ ਮੇਰੇ ਨਾਲ ਖੇਡੋਗੇ? ਮੈਂ ਮੁਸਕਰਾਉਂਦੀ, ਪਰ ਮੇਰੇ ਅੰਦਰ ਤਾਕਤ ਨਹੀਂ ਸੀ।
ਕਈ ਸਾਲ ਲੰਘ ਗਏ, ਮੇਰੇ ਵਾਲ ਸਫੇਦ ਹੋ ਗਏ, ਮੇਰੇ ਗੋਡੇ ਵੀ ਹੁਣ ਦਰਦ ਕਰਨ ਲੱਗ ਗਏ। ਪਰ ਮੇਰੀ ਸਭ ਤੋਂ ਵੱਡੀ ਬਿਮਾਰੀ ਕਦੇ ਕਿਸੇ ਡਾਕਟਰ ਨੇ ਨਹੀਂ ਲਿਖੀ, ਉਹ ਸੀ ਅਣਸੁਣੀ ਚੁੱਪ। ਕਈ ਵਾਰੀ ਪੁੱਤ ਮੇਰੇ ਕੋਲ ਆ ਕੇ ਬੈਠਦਾ, ਕੁਝ ਕਹਿਣ ਦੀ ਕੋਸ਼ਿਸ਼ ਕਰਦਾ, ਫਿਰ ਚੁੱਪ ਹੋ ਜਾਂਦਾ। ਉਹ ਜਾਣਦਾ ਸੀ ਹੁਣ ਸ਼ਬਦ ਕਾਫੀ ਨਹੀਂ। ਇੱਕ ਦਿਨ ਉਹ ਕਹਿੰਦਾ, "ਮਾਂ, ਤੂੰ ਪਹਿਲਾਂ ਵਾਂਗ ਕਿਉਂ ਨਹੀਂ ਰਹੀ?" ਮੈਂ ਉਸਨੂੰ ਦੇਖਿਆ, ਫਿਰ ਹੌਲੀ-ਹੌਲੀ ਕਿਹਾ, "ਪੁੱਤ, ਮਾਂ ਪਹਿਲਾਂ ਵਾਂਗ ਸਿਰਫ਼ ਉਸ ਵੇਲੇ ਰਹਿੰਦੀ ਹੈ ਜਦੋਂ ਉਸਨੂੰ ਪਹਿਲਾਂ ਵਾਂਗ ਸਮਝਿਆ ਜਾਵੇ।" ਉਸ ਦਿਨ ਉਹ ਰੋਇਆ, ਪਰ ਮੇਰੀਆਂ ਅੱਖਾਂ ਸੁੱਕ ਚੁੱਕੀਆਂ ਸੀ। ਅੱਜ ਮੈਂ ਉਸੇ ਘਰ ਵਿੱਚ ਹਾਂ। ਘਰ ਵਿੱਚ ਸਭ ਕੁਝ ਹੈ, ਪਰ ਮੇਰੇ ਲਈ ਕੁਝ ਨਹੀਂ ਹੈ। ਮੈਂ ਹੁਣ ਕਿਸੇ ਤੋਂ ਕੁਝ ਨਹੀਂ ਮੰਗਦੀ, ਨਾ ਇੱਜ਼ਤ, ਨਾ ਪਿਆਰ, ਕਿਉਂਕਿ ਜੋ ਚੀਜ਼ ਸਮੇਂ 'ਤੇ ਨਾ ਮਿਲੇ, ਉਹ ਬਾਅਦ ਵਿੱਚ ਦਰਦ ਬਣ ਜਾਂਦੀ ਹੈ। ਮਾਂ ਦੀ ਚੁੱਪ ਕਦੇ ਕਮਜ਼ੋਰੀ ਨਹੀਂ ਹੁੰਦੀ, ਉਹ ਘਰ ਬਚਾਉਣ ਦੀ ਕੋਸ਼ਿਸ਼ ਹੁੰਦੀ ਹੈ। ਪਰ ਜਦੋਂ ਉਹ ਚੁੱਪ ਸਾਲਾਂ ਤੱਕ ਨਾ ਸੁਣੀ ਜਾਵੇ, ਤਾਂ ਘਰ ਬਚਦਾ ਹੀ ਨਹੀਂ, ਉਹ ਸਿਰਫ਼ ਚੱਲਦਾ ਰਹਿੰਦਾ ਹੈ। ਘਰ ਦੀਆਂ ਕੰਧਾਂ ਇੱਟਾਂ ਨਾਲ ਬਣਦੀਆਂ ਨੇ, ਪਰ ਘਰ ਮਾਂ ਦੀ ਆਵਾਜ਼ ਨਾਲ ਬਣਦਾ ਹੈ। ਤੇ ਜਦੋਂ ਮਾਂ ਚੁੱਪ ਹੋ ਜਾਵੇ, ਸਮਝ ਲਓ ਘਰ ਤਾਂ ਹੈ, ਪਰ ਘਰ ਨਹੀਂ ਹੈ। ਸੋ ਦੋਸਤੋ, ਇਹ ਸੀ ਮੇਰੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੇਣਾ ਤੇ ਚੈਨਲ ਨਾਲ ਜੁੜੇ ਰਹਿਣਾ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।